ਇੱਕ ਤਾਂ ਚੋਰੀ, ਉੱਪਰੋਂ ਸੀਨਾ ਚੋਰੀ। ਇਹ ਤਸਵੀਰਾਂ ਤੁਹਾਨੂੰ ਇੱਕ ਚੋਰ ਦੀਆਂ ਦਿਖਾ ਰਿਹਾ, ਜਿਸ ਦੇ ਵੱਲੋਂ ਪਹਿਲਾਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਬਾਅਦ ਦੇ ਵਿੱਚ ਲੋਕਾਂ ਤੇ ਭੜਕਦਾ ਹੈ। ਪਰ ਜਦੋਂ ਲੋਕਾਂ ਨੂੰ ਗੁੱਸਾ ਆਉਂਦਾ ਹੈ ਤੇ ਵੇਖੋ ਚੋਰ ਦੇ ਨਾਲ ਲੋਕ ਕੀ ਕਰਦੇ ਨੇ। ਜੀ ਹਾਂ, ਆਏ ਦਿਨ ਅਜਿਹੀਆਂ ਘਟਨਾਵਾਂ ਸ਼ਹਿਰ ਦੇ ਵਿੱਚ ਵੇਖਣ ਨੂੰ ਮਿਲਦੀਆਂ ਨੇ, ਜਿਸ ਦੇ ਚੱਲਦੇ ਲੋਕ ਕਾਫੀ ਪਰੇਸ਼ਾਨ ਨੇ। ਇਹ ਤਾਜ਼ਾ ਮਾਮਲਾ ਅੱਜ ਸਵੇਰੇ ਸਾਹਮਣੇ ਆਉਂਦਾ ਹੈ, ਜਦੋਂ AC ਦਾ Compressor ਉਤਾਰਦੇ ਹੋਏ ਇੱਕ ਚੋਰ ਨੂੰ ਲੋਕਾਂ ਨੇ ਫੜਿਆ, ਜਿਸ ਤੋਂ ਬਾਅਦ ਚੋਰ ਅੱਗ ਬਬੂਲਾ ਹੋ ਜਾਂਦਾ ਹੈ। ਜੀ ਹਾਂ, ਫਿਰ ਚੋਰ ਨੂੰ ਸਬਕ ਸਿਖਾਉਣ ਦੇ ਲਈ ਉਸ ਨੂੰ ਖੰਭੇ ਦੇ ਨਾਲ ਬੰਨਿਆ ਗਿਆ, ਉਸ ਦੇ ਬਾਲ ਕੱਟੇ ਗਏ ਅਤੇ ਲੋਕਾਂ ਨੇ ਚੋਰ ਦੀ ਚੰਗੀ ਤਰ੍ਹਾਂ ਛਿੱਤਰ ਪਰੇਡ ਵੀ ਕੀਤੀ ਹੈ। ਲੋਕਾਂ ਨੇ ਕਿਹਾ ਕਿ ਇਹ ਚੋਰ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ, ਜਿਸ ਨੂੰ ਅੱਜ ਉਹਨਾਂ ਖੁਦ ਹੀ ਸਬਕ ਸਿਖਾਇਆ ਹੈ।
ਕਿ ਤੁਹਾਡੇ ਛੱਤ ਤੇ ਚੋਰ ਚੜਿਆ ਆ। ਅਸੀਂ ਉਸੇ ਟਾਈਮ ਹੀ ਸਾਰੇ ਫਟਾਫਟ ਦੁਕਾਨ ਤੇ ਆਏ ਇੱਥੇ ਅਸੀਂ, ਤੇ ਆ ਕੇ ਉਹਨਾਂ ਨੇ ਫੜਿਆ ਹੋਇਆ ਸੀ ਇਹਨੂੰ।
ਕੀ ਚੋਰੀ ਦਾ ਕੀ ਪਤਾ ਲੱਗਾ, ਕੁਝ ਚੋਰੀ ਕੀਤਾ ਵਾ ਜੀ?
ਹਾਂ, ਨਹੀਂ, ਚੋਰੀ ਹੋਇਆ ਸੀ ਤੇ ਲਾ ਕੇ ਚੱਲਾ ਸੀ, ਲਾ ਰਹੀ ਸੀ, ਫੜ ਲਿਆ, ਬਚਾਅ ਹੋ ਗਿਆ।
ਆਹ ਵੇਖੋ, ਤਾਰਾਂ ਠਾਰੀਆਂ ਹੋਈਆਂ ਸਾਰੀਆਂ। ਇਹ ਤਾਂ ਪੰਜ ਸੱਤ ਮਿੰਟ ਹੋਰ ਲੇਟ ਆਂਦੇ, ਇਹ ਸਾਡਾ Compressor ਲੈ ਗਿਆ ਸੀ।
ਤਾਰਾਂ ਲਾ ਕੇ ਚੱਲਾ ਸੀ
ਇਹ ਤਾਂ ਭੱਜੇ ਜਾਂਦੇ ਪਿੱਛੋਂ ਬ- ਗਲਮੇ ਫੜਿਆ। ਇਹਨੇ ਚੋਰ ਦਾ ਨਾਂ ਨਹੀਂ ਦੱਸਿਆ ਸਾਨੂੰ।
ਠੀਕ ਹੈ ਜੀ।
ਇਹਨੇ ਚੋਰ ਨੇ ਨਾਂ ਦੱਸਿਆ। ਇਹ ਚੋਰ ਨੂੰ ਰੰਗੇ ਹੱਥੋਂ ਫੜਿਆ। ਇਹ ਪੌੜੀਆਂ ਚੜ੍ਹ ਕੇ ਉੱਤੋਂ Compressor ਸਾਡਾ ਲਾ ਰਿਹਾ ਸੀ। ਸਾਰੀਆਂ ਤਾਰਾਂ ਤੂਰਾਂ ਵੇਖੋ, ਸਭ ਕਾਜੂ ਕੁਜੂ ਇਹਦੇ ਕੋਲ ਮੌਜੂਦ ਹੋਏ ਨੇ ਸਾਰੇ ਫੜ ਕੇ। ਫਿਰ ਜਦੋਂ ਅਸੀਂ ਉਹਨਾਂ ਕੇ ਪੁੱਛਿਆ, ਕਹਿਣਾ ਮੈਂ ਠੇਕੇਦਾਰ ਦਾ ਬੰਦਾ, ਮੈਨੂੰ ਕੁਝ ਨਾ ਕਹੋ। ਅਸੀਂ ਕਿਹਾ ਠੇਕੇਦਾਰ ਨੂੰ ਕਰਦੇ ਫੋਨ ਵੀ ਤੂੰ ਬੰਦਾ ਭੇਜਿਆ ਸਵੇਰੇ, ਫੋਨ ਨਹੀਂ ਕਰਦਾ। ਅਸੀਂ ਫਿਰ ਇਹਨੂੰ ਉੱਤੇ ਲੈ ਗਏ। ਉੱਤੇ ਜਾ ਕੇ ਸਾਰੇ Compressor ਤਾਰਾਂ ਤੂਰਾਂ ਸਭ ਤਾਂਬੇ ਤਾਰਾਂ ਦੀ ਗਾਂਹ ਤੱਕ ਜਾਂਦੀਆਂ, ਸਾਰੀਆਂ ਨੇ ਭੰਨੀਆਂ ਹੋਈਆਂ, ਗੈਸ ਸਾਰੀ ਚੂੰ ਕਰਕੇ ਨਿਕਲੀ।
Ludhiana Live ਦੇ ਲਈ ਬੌਬੀ ਖੁਰਾਨਾ ਦੀ ਰਿਪੋਰਟ। ਇੱਕ ਤਾਂ ਚੋਰੀ, ਉੱਪਰੋਂ ਸੀਨਾ ਚੋਰੀ। ਇਹ ਤਸਵੀਰਾਂ ਤੁਹਾਨੂੰ ਇੱਕ ਚੋਰ ਦੀਆਂ ਦਿਖਾ ਰਿਹਾ, ਜਿਸ ਦੇ ਵੱਲੋਂ ਪਹਿਲਾਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਬਾਅਦ ਦੇ ਵਿੱਚ ਲੋਕਾਂ ਤੇ ਭੜਕਦਾ ਹੈ। ਪਰ ਜਦੋਂ ਲੋਕਾਂ ਨੂੰ ਗੁੱਸਾ ਆਉਂਦਾ ਹੈ ਤੇ ਵੇਖੋ ਚੋਰ ਦੇ ਨਾਲ ਲੋਕ ਕੀ ਕਰਦੇ ਨੇ। ਜੀ ਹਾਂ, ਆਏ ਦਿਨ ਅਜਿਹੀਆਂ ਘਟਨਾਵਾਂ ਸ਼ਹਿਰ ਦੇ ਵਿੱਚ ਵੇਖਣ ਨੂੰ ਮਿਲਦੀਆਂ ਨੇ, ਜਿਸ ਦੇ ਚੱਲਦੇ ਲੋਕ ਕਾਫੀ ਪਰੇਸ਼ਾਨ ਨੇ। ਇਹ ਤਾਜ਼ਾ ਮਾਮਲਾ ਅੱਜ ਸਵੇਰੇ ਸਾਹਮਣੇ ਆਉਂਦਾ ਹੈ, ਜਦੋਂ AC ਦਾ Compressor ਉਤਾਰਦੇ ਹੋਏ ਇੱਕ ਚੋਰ ਨੂੰ ਲੋਕਾਂ ਨੇ ਫੜਿਆ, ਜਿਸ ਤੋਂ ਬਾਅਦ ਚੋਰ ਅੱਗ ਬਬੂਲਾ ਹੋ ਜਾਂਦਾ ਹੈ। ਜੀ ਹਾਂ, ਫਿਰ ਚੋਰ ਨੂੰ ਸਬਕ ਸਿਖਾਉਣ ਦੇ ਲਈ ਉਸ ਨੂੰ ਖੰਭੇ ਦੇ ਨਾਲ ਬੰਨਿਆ ਗਿਆ, ਉਸ ਦੇ ਬਾਲ ਕੱਟੇ ਗਏ ਅਤੇ ਲੋਕਾਂ ਨੇ ਚੋਰ ਦੀ ਚੰਗੀ ਤਰ੍ਹਾਂ ਛਿੱਤਰ ਪਰੇਡ ਵੀ ਕੀਤੀ ਹੈ। ਲੋਕਾਂ ਨੇ ਕਿਹਾ ਕਿ ਇਹ ਚੋਰ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ, ਜਿਸ ਨੂੰ ਅੱਜ ਉਹਨਾਂ ਖੁਦ ਹੀ ਸਬਕ ਸਿਖਾਇਆ ਹੈ।
ਕਿ ਤੁਹਾਡੇ ਛੱਤ ਤੇ ਚੋਰ ਚੜਿਆ ਆ। ਅਸੀਂ ਉਸੇ ਟਾਈਮ ਹੀ ਸਾਰੇ ਫਟਾਫਟ ਦੁਕਾਨ ਤੇ ਆਏ ਇੱਥੇ ਅਸੀਂ, ਤੇ ਆ ਕੇ ਉਹਨਾਂ ਨੇ ਫੜਿਆ ਹੋਇਆ ਸੀ ਇਹਨੂੰ।
ਕੀ ਚੋਰੀ ਦਾ ਕੀ ਪਤਾ ਲੱਗਾ, ਕੁਝ ਚੋਰੀ ਕੀਤਾ ਵਾ ਜੀ?
ਹਾਂ, ਨਹੀਂ, ਚੋਰੀ ਹੋਇਆ ਸੀ ਤੇ ਲਾ ਕੇ ਚੱਲਾ ਸੀ, ਲਾ ਰਹੀ ਸੀ, ਫੜ ਲਿਆ, ਬਚਾਅ ਹੋ ਗਿਆ।
ਆਹ ਵੇਖੋ, ਤਾਰਾਂ ਠਾਰੀਆਂ ਹੋਈਆਂ ਸਾਰੀਆਂ। ਇਹ ਤਾਂ ਪੰਜ ਸੱਤ ਮਿੰਟ ਹੋਰ ਲੇਟ ਆਂਦੇ, ਇਹ ਸਾਡਾ Compressor ਲੈ ਗਿਆ ਸੀ।
ਤਾਰਾਂ ਲਾ ਕੇ ਚੱਲਾ ਸੀ।
ਇਹ ਤਾਂ ਭੱਜੇ ਜਾਂਦੇ ਪਿੱਛੋਂ ਬ- ਗਲਮੇ ਫੜਿਆ। ਇਹਨੇ ਚੋਰ ਦਾ ਨਾਂ ਨਹੀਂ ਦੱਸਿਆ ਸਾਨੂੰ।
ਠੀਕ ਹੈ ਜੀ।
ਇਹਨੇ ਚੋਰ ਨੇ ਨਾਂ ਦੱਸਿਆ, ਇਹ ਚੋਰ ਨੂੰ ਰੰਗੇ ਹੱਥੋਂ ਫੜਿਆ। ਇਹ ਪੌੜੀਆਂ ਚੜ੍ਹ ਕੇ ਉੱਤੋਂ Compressor ਸਾਡਾ ਲਾ ਰਿਹਾ ਸੀ, ਸਾਰੀਆਂ ਤਾਰਾਂ ਤੂਰਾਂ ਵੇਖੋ, ਸਭ ਕਾਜੂ ਕੁਜੂ ਇਹਦੇ ਕੋਲ ਮੌਜੂਦ ਹੋਏ ਨੇ ਸਾਰੇ ਫੜ ਕੇ। ਫਿਰ ਜਦੋਂ ਅਸੀਂ ਉਹਨਾਂ ਕੇ ਪੁੱਛਿਆ, ਕਹਿਣਾ ਮੈਂ ਠੇਕੇਦਾਰ ਦਾ ਬੰਦਾ, ਮੈਨੂੰ ਕੁਝ ਨਾ ਕਹੋ। ਅਸੀਂ ਕਿਹਾ ਠੇਕੇਦਾਰ ਨੂੰ ਕਰਦੇ ਫੋਨ ਵੀ ਤੂੰ ਬੰਦਾ ਭੇਜਿਆ ਸਵੇਰੇ, ਫੋਨ ਨਹੀਂ ਕਰਦਾ। ਅਸੀਂ ਫਿਰ ਉਹਨੂੰ ਉੱਤੇ ਲੈ ਗਏ, ਉੱਤੇ ਜਾ ਕੇ ਸਾਰੇ Compressor ਤਾਰਾਂ ਤੂਰਾਂ ਸਭ ਤਾਂਬੇ ਤਾਰਾਂ ਦੀ ਗਾਂਹ ਤੱਕ ਜਾਂਦੀਆਂ, ਸਾਰੀਆਂ ਨੇ ਭੰਨੀਆਂ ਹੋਈਆਂ, ਗੈਸ ਸਾਰੀ ਚੂੰ ਕਰਕੇ ਨਿਕਲੀ।
Ludhiana Live ਦੇ ਲਈ ਬੌਬੀ ਖੁਰਾਨਾ ਦੀ ਰਿਪੋਰਟ।